ਬਹੁਤ ਇੱਕ ਮੁਕੱਦਸ ਦਿਹਾੜਾ ਹੈ ਅੱਜ ਦੇ ਦਿਨ ਸਾਡੇ ਡਾਕਟਰ ਫੇਮਰਾਓ ਜੀ ਅੰਬੇਦਕਰ ਜਿਨ੍ਹਾਂ ਨੂੰ ਅਸੀਂ ਨਤਮਸਤਕਾਂ ਜਿਨ੍ਹਾਂ ਨੇ ਸਾਡੇ ਸਭਦਾਨ ਦੀ ਰਚਨਾ ਕੀਤੀ ਹੈ ਅਸੀਂ ਪੜ੍ਹਦੇ ਹੁੰਦੇ ਸੀ ਮੈਨਿ ਸੋਸ਼ਲ ਐਨੀਮਲ ਦੇ ਕਾਂਟ ਲਿਵ ਵਿਦ ਆ ਸੋਸਾਇਟੀ ਸੋਸਾਇਟੀ ਨੂੰ ਚਲਾਉਣ ਵਾਸਤੇ ਕੋਈ ਕਾਇਦੇ ਔਰ ਕਾਨੂੰਨ ਹੁੰਦੇ ਸਾਡਾ ਜਦੋਂ ਮੁਲਕ 1947 ਚ ਆਜ਼ਾਦ ਹੋਇਆ ਸਾਡੇ ਵਿੱਚ ਅੰਗਰੇਜ਼ਾਂ ਦਾ ਸਰਦਨ ਚੰਦਰ ਸਿੰਘ ਪੀਮਰੌ ਅੰਬੇਦਕਰ ਜੀ ਉਸ ਡਰਾਫਟ ਕਮੇਟੀ ਦੇ ਅਧਿਐਕਸ਼ ਬਣੇ 26 ਜਨਵਰੀ 1950 ਨੂੰ ਸਾਡਾ ਆਪਣਾ ਸੰਵਧਾਨ ਜਿਹੜਾ ਸਾਨੂੰ ਮੂਲਕ ਅਧਿਕਾਰ ਰਾਈਟ ਟੂ ਲਿਵ ਦੇਦਾ ਔਰ ਇੱਕ ਗਰੀਬ ਗੁਰਬੇ ਦਾ ਹਰ ਅੱਜ ਅਸੀਂ ਆਵਾਜ਼ ਗੂੰੰਦ ਕਰ ਰਹੇ ਹਾਂ ਦੇ ਉਸ ਸਵਿਧਾਨ ਦੀ ਬਦੌਲਤ ਡਾਕਟਰ ਪੀਮਰਾਓ ਅੰਬੇਦਕਰ ਜੀ ਨੇ ਜਿਹੜੀ ਉਹ ਰਚਨਾ ਕੀਤੀ ਹੈ ਉਹਦੇ ਬਦੌਲਤ ਅੱਜ ਅਸੀਂ ਖੁੱਲੇ ਹੋ ਕੇ ਆਪਣੇ ਵਿਚਾਰ ਵਿਕਤ ਕਰਨੇ ਆ ਸਿਰਫ ਉਸ ਸਵਿਧਾਨ ਦੀ ਖਾਤਰ ਉਹ ਸਾਡਾ ਜਿਹੜਾ ਸੰਵਧਾਨ ਹੈ ਉਹ ਦੁਨੀਆਂ ਦੇ ਲੋਕਤੰਤਰ ਦੇ ਵਿੱਚ ਪਹਿਲੀ ਮਿਸਾਲ ਹੈ ਜਿਹੜਾ ਇਹਨਾਂ ਲੋਕਾਂ ਨੂੰ ਸਹੂਲਤ ਪਰੋਣ ਨੂੰ ਰਾਈਟ ਟੂ ਲਿਵ ਰਾਈਟ ਟੂ ਫੂਡ ਰਾਈਟ ਟੂ ਅਬ ਵਰਕ ਦਾ ਅਧਿਕਾਰ ਦਿੰਦਾ ਇਹਨਾਂ ਲੋਕਾਂ ਦੀ ਬਦੌਲਤ ਅਸੀਂ ਸਿਰ ਉਠਾ ਕੇ ਜੀ ਰਹੇ ਆ ਅੱਜ ਉਹਨਾਂ ਦੀ ਬਦੌਲਤ ਅਸੀਂ ਸਿਰ ਉਠਾ ਕੇ ਜੀ ਰਹੇ ਆ ਇਹਨਾਂ ਨੂੰ ਸਾਰੇ ਹਿੰਦੁਸਤਾਨ ਨੂੰ ਉਹਨਾਂ ਦੇ ਅੱਗੇ ਨਤ ਮੁਸਤਕਾਂ ਲੇਕਿਨ ਕੁਝ ਸ਼ਰਾਰਤੀ ਅੰਸਰ ਸਾਡੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਜਿਹੜੇ ਗਾਇਬ ਗਾਏ ਤੁਸੀਂ ਵੀ ਦੇਖਿਆ ਹੋਣਾ ਕੋਈ ਨਾਰੇ ਲਿਖਦੇ ਆ ਕੋਈ ਨਾਰੇ ਲਿਖਦੇ ਆ ਜੀ ਗਵਰਨਮੈਂਟ ਦੀ ਫੇਲੀਅਰ ਆ ਹਾਂ ਜੀ ਫੜੇ ਸੀਐਲਪੀ ਲੀਡਰ ਦੇ ਵਿਰੁੱਧ ਇਹਨਾਂ ਨੇ ਇੱਕ ਛੜਜੰਤਰ ਦਿੱਤਾ ਪਰਚਾ ਦਰਜ ਕੀਤਾ ਅਸੀਂ ਉਹਦੀ ਵਰਪੂਰ ਨਿਖੇਦੀ ਕਰਦੇ ਆ ਨਿੰਦਾ ਕਰਦੇ ਆ ਭਈ ਇਹੋ ਜੀ ਗਵਰਨਮੈਂਟ ਆਪਣੀ ਡਿਵੈਲਪਮੈਂਟ ਜਿਹੜੇ ਕੰਮ ਉਹਨਾਂ ਨੂੰ ਸੌਪੇ ਗਏ ਆ ਜਿਹੜੇ ਜਨਤਾ ਦੇ ਅਧਿਕਾਰ ਨੇ ਜਨਤਾ ਦੀ ਡੈਮੋਕਰੇਟਿਕ ਸਰਕਾਰ ਲੋਕਾਂ ਦੀ ਚੁਣੀ ਹੋਈ ਸਰਕਾਰ ਦਿੰਦੀ ਉਹ ਦੇਣ ਨਾ ਕਿ ਇੱਕ ਆਪੋਜੀਸ਼ਨ ਦੇ ਲੀਡਰ ਨੂੰ ਉਹਦੇ ਤੇ ਹੀ ਪਰਚਾ ਦੇ ਦਿੱਤਾ ਅਧੀ ਅਸੀਂ ਫਿਰਪੁਰਬ ਸ਼ਬਦਾਂ ਦੇ ਨਾਲ ਪੂਰੀ ਨਿਖੇਧੀ ਕਰਨੇ ਆ ਤੇ ਗਲਤ ਰਕੀਂ ਜੀ ਅੰਬੇਦਕਰ ਜੀ ਦੇ ਪ੍ਰਤੀ ਚਰਨ ਅਸੀਂ ਹੱਥ ਪਸਤ ਜੈ ਹਿੰਦ ਜੈ ਭਾਰਤ ਅੱਜ ਬਹੁਤ ਵੱਡਾ ਦਿਨ ਹੈ ਸਾਡੇ ਇੰਸਟੀਟਿਊਸ਼ਨ ਦਾ ਹਿੰਦੁਸਤਾਨ ਦਾ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਡਾਕਟਰ ਭੀਮਰਾਓ ਰਾਮਜੀ ਅੰਬੇਦਕਰ ਜੀ ਉਹਨਾਂ ਨੇ ਕਾਨਸਟਿਟਿਊਸ਼ਨ ਲਿਖਿਆ ਔਰ ਉਸ ਕਨਸਟੀਟਿਊਸ਼ਨ ਦੀ وجہ ਕਰਕੇ ਹੀ ਅਸੀਂ ਲੋਕ ਇੱਥੇ ਇਸ ਦੇਸ਼ ਦੇ ਵਿੱਚ ਦੇਸ਼ ਦਾ ਨਾਗਰਿਕ ਇੱਕ ਸੁੱਖ ਦੀ ਸਾਹ ਹਲੇ ਤੱਕ ਲੈ ਰਹੇ ਨੇ ਕਿਉਂਕਿ ਉਹ ਕਨਸਟੀਟਿਊਸ਼ਨ ਇਹੋ ਜਿਹਾ ਹੈ ਕਿ ਬਾਕੀ ਕੰਟਰੀਸ ਨੇ ਵੀ ਐਨੋ ਡਾਕ ਕੀਤਾ ਔਰ ਹਿੰਦੁਸਤਾਨ ਦਾ ਇੱਕ ਕਨਸਟੀਟਿਊਸ਼ਨ ਇਹੋ ਜਿਹਾ ਹੈ ਕਿ ਜਿਹਦੇ ਵਿੱਚ ਹਰ ਵਰਗ ਦੇ ਲੋਕ ਹਰ ਜਾਤ ਪਾਤ ਦੇ ਲੋਕ ਭੀਮrao ਅੰਬੇਦਕਰ ਜੀ ਨੇ ਉਹਨਾਂ ਨੂੰ ਕਨਸੀਡਰ ਕੀਤਾ ਔਰ ਇੱਕ ਉਹਨਾਂ ਦੀ ਬੁੱਧੀ ਤੇ ਇੱਕ ਪ੍ਰਸ਼ੰਸਾ ਦਾ ਬਹੁਤ ਵੱਡਾ ਇੱਕ ਚਿੰਨ ਲੱਗਿਆ ਕਿ ਹਾਲੀ ਤੱਕ ਵੀ ਇਸ ਕੌਂਸੇਨਸਸ ਨੂੰ ਬਹੁਤ ਲੋਕਾਂ ਨੇ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਵੀ ਤਰੀਕੇ ਨਾਲ ਗੋਲ-ਮੋਲ ਕਰਕੇ ਲੇਕਿਨ ਇਹ ਕੌਂਸੇਨਸਸ ਨੂੰ ਚੇਂਜ ਨਹੀਂ ਕਰ पाए ਔਰ ਕਾਂਗਰਸ ਇੱਕ ਕਹੋ ਜੀ ਪਾਰਟੀ ਕਹੋ ਜੀ ਸੰਸਥਾ ਆਰਗੇਨਾਈਜੇਸ਼ਨ ਆ ਜਿਨ੍ਹਾਂ ਨੇ ਭੀਮਰਾਓ ਅੰਬੇਦਕਰ ਜੀ ਨੂੰ ਜਿੰਦਾ ਰੱਖਿਆ ਉਹਨਾਂ ਦੇ ਕਨਸਟੀਟਿਊਸ਼ਨ ਨੂੰ ਜਿੰਦਾ ਰੱਖਿਆ ਅਗਰ ਕਿਸੇ ਨੇ ਵੀ ਉਹਨਾਂ ਤੇ ਕੋਈ ਚਿੰਨ ਲਗਾਇਆ ਤਾਂ ਉਹਰੇ ਵਿਛੇ ਉਹਨਾਂ ਨੇ ਪੂਰੀ ਲੜਾਈ ਦਿੱਤੀ ਔਰ ਉਹਨੂੰ ਬਲਹਾਲ ਰੱਖਿਆ ਔਰ ਅੱਜ ਪੂਰੇ ਦੇਸ਼ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਪਠਾਨਕੋਟ ਦੇ ਵਿੱਚ ਔਰ ਹਰ ਸੂਬੇ ਦੇ ਵਿੱਚ ਅੱਜ ਉਹਨਾਂ ਦਾ ਡੀਮ ਡੀਮਰਾਓ ਅੰਬੇਦਕਰ ਜੀ ਨੂੰ ਅੱਜ ਫੁੱਲਾਂ ਦੀ ਇੱਕ ਸੰਧਾਂਝਲੀ ਔਰ ਇੱਕ ਉਹਨਾਂ ਦਾ ਜੋ ਉਹਨਾਂ ਨੇ ਸਾਡੇ ਲੋਕਾਂ ਵਾਸਤੇ ਸਾਡੇ ਦੇਸ਼ ਵਾਸਤੇ ਕੀਤਾ ਉਹਨਾਂ ਵਾਸਤੇ ਇਹ ਬਹੁਤ ਛੋਟੀ ਚੀਜ਼ ਹੈ ਲੇਕਿਨ ਉਹਨਾਂ ਦਾ ਨਾਮ ਯਾਦ ਰੱਖਣਾ ਅਗਲੀ ਪੀੜ੍ਹੀ ਨੂੰ ਵੀ ਦੱਸਣਾ ਕਿ ਸਾਡਾ ਕੌਨਸਟਿਟਿਊਸ਼ਨ ਕਿਵੇਂ ਬਣਾਇਆ